ਹੀ ਪਿਆਰਾ ਸ਼ਬਦ ਸੁਣੋ ਕਿ ਸਾਡੇ ਵੀ ਭਾਗ ਵੱਡੇ ਬਣ ਜਾਣ, ਕਿ ਅਸੀਂ ਗੁਰੂ ਵਾਲੇ ਬਣ ਜਾਈਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਪਿਆਰੇ ਜੀ, ਸੰਗ ਹੋਇਆ ਸਾਧੂਆਂ ਦਾ। ਪਿਆਰੇ ਜੀ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਬਾਬਾ ਜੀ, ਸੰਗ ਹੋਇਆ ਸਾਧੂਆਂ ਦਾ। ਪਿਆਰੇ ਜੀ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਪਿਆਰੇ ਜੀ, ਸੰਗ ਹੋਇਆ ਸਾਧੂਆਂ ਦਾ। ਜਿੰਦੇ ਨੀ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਬਾਬਾ ਜੀ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਸੰਗ ਹੋਇਆ ਜੀ ਸਾਧੂਆਂ ਦਾ। ਸੰਗ ਹੋਇਆ ਜੀ ਸਾਧੂਆਂ ਦਾ। ਸੰਗ ਹੋਇਆ ਜੀ ਸਾਧੂਆਂ ਦਾ।